ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੱਲੋਂ ਅੱਜ Jalalabad ਦੇ ਉਸ ਦਲਿਤ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਗਈ ਹੈ, ਜਿਸ ਦੀ ਵੀਡੀਓ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ। ਪੁਲਿਸ ਵੱਲੋਂ ਉਹਨਾਂ ਦੀ ਕੁੱਟਮਾਰ ਕੀਤੀ ਗਈ। ਅੱਜ ਅਰਵਿੰਦ ਕੇਜਰੀਵਾਲ ਵੱਲੋਂ ਇਸ ਪਰਿਵਾਰ ਨਾਲ ਮਿਲ ਕੇ ਕੀ ਗੱਲਬਾਤ ਕੀਤੀ ਗਈ, ਪਰਿਵਾਰ ਤੋਂ ਜਾਣਦੇ। ਮੇਰੇ ਨਾਲ ਗੁਰਨੇਕ ਸਿੰਘ ਨੇ, ਉਹਨਾਂ ਤੋਂ ਜਾਣਦੇ ਹਾਂ। ਗੁਰਨੇਕ ਜੀ, ਪੂਰਾ ਮਾਮਲਾ ਕੀ ਸੀ, ਆਖਿਰ ਕਿਸ ਤਰ੍ਹਾਂ ਇਹ ਸਾਰੀ ਗੱਲਬਾਤ ਜੋ ਹੈ ਇੱਥੋਂ ਤੱਕ ਪਹੁੰਚੀ ਔਰ ਅਰਵਿੰਦ ਕੇਜਰੀਵਾਲ ਕਿਸ ਤਰ੍ਹਾਂ ਪਰਿਵਾਰ ਦੇ ਸੰਪਰਕ ਚ ਆਏ, ਇਸ ਬਾਰੇ ਦੱਸੋ।
ਸਰ, ਮਾਮਲਾ ਇਸ ਤਰ੍ਹਾਂ ਹੈ, ਐਤਵਾਰ ਦਾ ਦਿਨ ਸੀਗਾ ਔਰ ਇੱਥੇ ਦੋ ਧਿਰਾਂ ਦੀ ਲੜਾਈ ਹੋਈ ਸਾਡੇ ਗੁਆਂਢ। ਉਹਨਾਂ ਦੇ ਮਸਲੇ ਨੂੰ ਲੈ ਕੇ ਇੱਥੇ ਕੁਝ ਪੁਲਿਸ ਮੁਲਾਜ਼ਮ ਪਹੁੰਚੇ ਔਰ ਸਾਡੀ ਦਾਦੀ ਜੀ ਉਸ ਦਿਨ ਐਡਮਿਟ ਸੀਗੇ ਫਾਜ਼ਿਲਕਾ ਹਸਪੀਟਲ। ਅਸੀਂ ਉਹਨਾਂ ਲਈ ਜਾ ਰਹੇ ਸੀਗੇ ਔਰ ਆਪਦੇ ਗੇਟ ਮੂਹਰੇ ਖੜੇ ਸੀਗੇ, ਸਾਡੀ ਫੈਮਿਲੀ ਬਾਹਰ ਖੜੀ ਸੀਗੀ ਔਰ ਜਦ ਪੁਲਿਸ ਵਾਲੇ ਆਏ, ਉਹਨਾਂ ਦੋ ਧਿਰਾਂ ਦੇ ਮਸਲੇ ਦਾ ਹੀ ਉਹਨਾਂ ਨਾਲ ਤਾਂ ਕੋਈ ਗੱਲ ਨਹੀਂ ਹੋਈ, ਆ ਕੇ ਸਾਡੀਆਂ ਲੜਕੀਆਂ ਨਾਲ ਆ ਤਾਂ ਬੋਲਣ ਲੱਗ ਗਈ। ਉਸ ਤੋਂ ਬਾਅਦ ਜਦੋਂ ਸਾਡੀ ਲੜਕੀ ਨੇ ਉਹਨਾਂ ਦਾ ਵਿਰੋਧ ਕੀਤਾ ਫੈਮਿਲੀ ਨੇ, ਤਾਂ ਸਾਡੇ ਉਹਨਾਂ ਚਪੇੜ ਮਾਰਤੀ ਸਾਡੀ ਫੈਮਿਲੀ ਦੇ। ਉਸ ਤੋਂ ਬਾਅਦ ਜਦੋਂ ਮੇਰੇ ਡੈਡੀ ਜੀ ਨੇ ਉਹਨਾਂ ਨੂੰ ਰੋਕਣਾ ਚਾਹਾ ਤੇ ਮੇਰੇ ਡੈਡੀ ਜੀ ਦੇ ਗਲ ਪੈ ਗਏ। ਬੜੀ ਬੇਰਹਿਮੀ ਨਾਲ ਇਹਨਾਂ ਨੂੰ ਕੁੱਟਿਆ ਗਿਆ। ਅਸੀਂ ਇਹਨਾਂ ਨੂੰ ਇਹ ਵੀ ਹੱਥ ਜੋੜ ਕੇ ਬੇਨਤੀ ਕਰਦੇ ਰਹੇ ਕਿ ਸਰ, ਤੁਸੀਂ ਇਹਨਾਂ ਨੂੰ ਨਾ ਮਾਰੋ, ਸਾਡਾ ਕਸੂਰ ਦੱਸੋ, ਸਾਡਾ ਕਸੂਰ ਕੀ ਹੈ? ਪਰ ਉਹਨਾਂ ਨੇ ਸਾਡੀ ਹਿੱਕ ਨਹੀਂ ਸੁਣੀ। ਕੁੱਤਿਆਂ ਵਾਂਗ ਬੜੀ ਬੇਰਹਿਮੀ ਨਾਲ ਇਹਨਾਂ ਨੂੰ ਕੁੱਟਿਆ ਗਿਆ। ਇਹਨਾਂ ਨੂੰ ਅਸੀਂ ਕਿਹਾ ਕਿ ਇਹਨਾਂ ਨੂੰ ਕੈਂਸਰ ਹੈ, ਪਰ ਉਹਨਾਂ ਨੇ ਸਾਨੂੰ ਅੱਗੋਂ ਇਹ ਜਵਾਬ ਦਿੱਤਾ ਕਿ ਅਸੀਂ ਇਹਨੂੰ ਗੋਲੀ ਮਾਰ ਕੇ ਨਹਿਰ ਵਿੱਚ ਸਿੱਟ ਦਿਆਂਗੇ, ਤੁਸੀਂ ਸਾਡਾ ਕੁਝ ਨਹੀਂ ਕਰ ਸਕਦੇ।
ਅੱਜ ਕੇਜਰੀਵਾਲ ਸਾਹਿਬ ਆਏ ਸੀ ਪਰਿਵਾਰ ਨੂੰ ਮਿਲਣ, ਕੀ ਗੱਲਬਾਤ ਹੋਈ, ਕੀ ਉਹਨਾਂ ਵੱਲੋਂ ਭਰੋਸਾ ਦਿੱਤਾ ਗਿਆ?
ਸਰ, ਅੱਜ ਕੇਜਰੀਵਾਲ ਸਾਹਿਬ ਆਏ, ਸਾਨੂੰ ਉਹਨਾਂ ਨੇ ਇਹ ਭਰੋਸਾ ਦਿੱਤਾ ਹੈ ਕਿ ਅਸੀਂ ਤੁਹਾਡੇ ਨਾਲ ਆ, ਮੋਢੇ ਨਾਲ ਮੋਢਾ ਮਿਲਾ ਕੇ ਖੜੇ ਆ, ਅਸੀਂ ਤੁਹਾਨੂੰ ਇਨਸਾਫ ਦਵਾਵਾਂਗੇ ਔਰ ਇਹਨਾਂ ਮੁਲਾਜ਼ਮਾਂ ਖਿਲਾਫ ਇਹਨਾਂ ਨੂੰ ਸਸਪੈਂਡ ਬਾय ਟਰਮੀਨਲ ਔਰ ਬਣਦੀ ਸਖਤ ਤੋਂ ਸਖਤ ਕਾਰਵਾਈ ਇਹਨਾਂ ਖਿਲਾਫ ਕੀਤੀ ਜਾਵੇਗੀ। ਅਦਰਵਾਈਜ਼ ਅਗਰ ਇਹ ਨਹੀਂ ਸਰ ਇਹ ਕਰਦੇ, ਪੁਲਿਸ ਪ੍ਰਸ਼ਾਸਨ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੇ ਔਰ ਅਸੀਂ ਤੁਹਾਡੇ ਨਾਲ ਮਿਲ ਕੇ ਇਸ ਸੰਘਰਸ਼ ਨੂੰ ਔਰ ਅੱਗੇ ਲੈ ਕੇ ਜਾਵਾਂਗੇ ਜੀ।
ਗੁਰਨੇਕ ਦੇ ਮਾਤਾ ਜੀ ਵੀ ਮੇਰੇ ਨਾਲ ਨੇ, ਜਿਨ੍ਹਾਂ ਦਾ ਇਲਜ਼ਾਮ ਹੈ ਕਿ ਪੁਲਿਸ ਵੱਲੋਂ ਕੁੱਟਮਾਰ ਕੀਤੀ ਗਈ। ਆਖਿਰ ਉਸ ਦਿਨ ਕੀ ਹੋਇਆ? ਜੇਕਰ ਔਰਤਾਂ ਦੀ ਅਸੀਂ ਗੱਲ ਕਰੀਏ, ਕਿਸ ਤਰ੍ਹਾਂ ਦਾ ਸਲੂਕ ਪੁਲਿਸ ਵਾਲਿਆਂ ਵੱਲੋਂ ਕੀਤਾ ਗਿਆ?
ਪੁਲਿਸ ਵਾਲੇ ਵੀ ਇਹਨੂੰ ਮੇਰੇ ਘਰ ਵਾਲੇ ਨੂੰ ਮਾਰੀ ਜਾਂਦੇ ਸੀ ਤੇ ਮੈਂ ਅੱਗੋਂ ਹੋਈ ਆ ਤੇ ਮੈਨੂੰ ਵੀ ਇੱਕ ਡਾਂਗ ਮਾਰੀ ਨੇ ਤੇ ਮੈਂ ਇਹਨੂੰ ਛਿੱਕਦੀ ਸਾਂ ਜੀਪ 'ਚ ਤੇ ਇਹਨੂੰ ਜੀਪ 'ਚ ਛਿੱਕ ਕੇ ਪਾਉਂਦੇ ਸੀ। ਤੇ ਹੁਣ ਅੱਜ ਕੇਜਰੀਵਾਲ ਕਹਿੰਦਾ ਵੀ ਅਸੀਂ ਤੁਹਾਡੇ ਨਾਲ ਆਏ, ਅਸੀਂ ਤੁਹਾਡੀ ਮਦਦ ਪੂਰੀ ਕਰਾਂਦੇ।
ਕੀ ਕੇਜਰੀਵਾਲ ਤੋਂ ਇਲਾਵਾ ਪਰਿਵਾਰ ਨੂੰ ਕੋਈ ਹੋਰ ਨੇਤਾ ਜਾਂ ਕੋਈ ਅਫਸਰ ਹੁਣ ਤੱਕ ਮਿਲਣ ਵਾਸਤੇ ਆਇਆ?
ਹਾਂਜੀ ਸਰ, ਕਈ ਜਥੇ ਆ ਰਹੇ ਆ ਸਾਡੇ ਕੋਲ, ਹਰ ਇੱਕ ਨੇ ਸਾਡੀ ਸਹਾਇਤਾ ਕਰਨ, ਇਨਸਾਫ ਲਈ ਸਾਡੇ ਨਾਲ ਖੜੇ ਆ ਸਭ।
ਨਹੀਂ, ਹੁਣ ਤੱਕ ਪਰਿਵਾਰ ਨੂੰ ਕੋਈ ਇਨਸਾਫ ਮਿਲਿਆ ਜਾਂ ਜੋ ਵੀ ਕਾਰਵਾਈ ਹੁਣ ਤੱਕ ਹੋਈ, ਪਰਿਵਾਰ ਉਸ ਤੋਂ ਸੰਤੁਸ਼ਟ ਹੈ?
ਸਰ, ਸਾਡੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ, ਉਲਟਾ ਸਾਡੇ ਖਿਲਾਫ ਪਰਚਾ ਕਰ ਦਿੱਤਾ ਗਿਆ ਹੈ। ਜਦੋਂ ਕੇਜਰੀਵਾਲ ਸਾਹਿਬ ਜੀ, ਉਹਨਾਂ ਤੋਂ ਸਾਨੂੰ ਕਾਫੀ ਉਮੀਦ ਹੈ ਕਿ ਉਹ ਸਾਨੂੰ ਇਨਸਾਫ ਦਿਵਾਉਣਗੇ ਔਰ ਇਸ ਪਿੰਡ ਵਿੱਚ ਜੋ ਇੱਥੇ ਸ਼ਰੇਆਮ ਚਿੱਟੇ ਦਾ ਕੰਮ ਹੋ ਰਿਹਾ ਹੈ, ਉਹ ਇਹਨਾਂ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕਰਨਗੇ।
ਤੋ ਇਹ ਹਨ ਗੁਰਨੇਕ ਸਿੰਘ ਔਰ ਇਹ ਪੂਰਾ ਪਰਿਵਾਰ ਜੋ ਕਿ ਇਨਸਾਫ ਦੀ ਮੰਗ ਕਰ ਰਿਹਾ ਔਰ ਇਹਨਾਂ ਦਾ ਕਹਿਣਾ ਹੈ ਕਿ ਕੇਜਰੀਵਾਲ ਵੱਲੋਂ ਇਹਨਾਂ ਨੂੰ ਇਹੀ ਭਰੋਸਾ ਦਿੱਤਾ ਗਿਆ ਕਿ ਹਰ ਤਰ੍ਹਾਂ ਦਾ ਇਨਸਾਫ ਇਸ ਪਰਿਵਾਰ ਨੂੰ ਦਿਵਾਇਆ ਜਾਏਗਾ ਔਰ ਪਰਿਵਾਰ ਹਾਲੇ ਵੀ ਇਨਸਾਫ ਦੀ ਉਡੀਕ ਕਰ ਰਿਹਾ। ਰਾਜੀਵ ਸ਼ਰਮਾ, ABP Sanjha, Jalalabad.